ਹਾਂਜੀ, ਨਾਸਤਿਕ ਔਰ ਆਸਤਿਕ ਲੋਕਾਂ ਦੇ ਵਿੱਚ ਅੱਜ ਕੱਲ੍ਹ ਬਹੁਤ ਵੱਡੀ ਇੱਕ ਜੰਗ ਚੱਲ ਰਹੀ ਆ। ਇਹ ਜੋ ਨਾਸਤਿਕ ਲੋਕ ਆ, ਜੋ ਕੋਈ ਕਿਸੇ ਵੀ ਰੱਬ, ਭਗਵਾਨ, ਅੱਲਾ, ਗੋਡ, ਐਸੀ ਕਿਸੇ ਸ਼ਕਤੀ ਨੂੰ ਨਹੀਂ ਮੰਨਦੇ। ਇਹ ਕਿਸੇ ਵਾਸਤੇ ਵੀ ਕਹਿਣਾ ਬੜਾ ਆਸਾਨ ਹੈ, ਪਰ ਇਹ 'ਤੇ ਪੂਰਾ ਉਤਰਨਾ ਇਹਦੇ ਤੋਂ ਹਜ਼ਾਰਾਂ ਲੱਖਾਂ ਗੁਣਾ ਔਖਾ ਹੈ। ਜੇ ਕੋਈ ਸ਼ਖਸ ਇਹ ਕਹਿੰਦਾ ਹੈ ਕਿ ਮੈਂ ਨਹੀਂ ਮੰਨਦਾ ਕਿਸੇ ਰੱਬ, ਭਗਵਾਨ, ਅੱਲਾ, ਗੋਡ ਨੂੰ, ਕਿਸੇ ਐਸੀ ਗੈਬੀ ਸ਼ਕਤੀ ਨੂੰ, ਤਾਂ ਖਿਆਲ ਰੱਖਿਆ ਜਾਵੇ ਉਸ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਕੀਤੇ ਚੰਗੇ, ਮਾੜੇ, ਬੁਰੇ, ਭਲੇ, ਜਿੱਦਾਂ ਦੇ ਵੀ ਕੰਮ ਆ, ਸਾਰਿਆਂ ਦੀ ਉਹਨੂੰ ਜ਼ਿੰਮੇਵਾਰੀ ਚੁੱਕਣੀ ਪਊਗੀ। ਇਹ ਨਹੀਂ ਆ ਕਿ ਗਲਤ ਕੰਮ ਹੋ ਗਿਆ ਜਾਂ ਕਿਸੇ ਦਾ ਬੁਰਾ ਕਰਤਾ ਜਾਂ ਕੁਛ ਵੀ ਹੋ ਗਿਆ ਤੇ ਕਹਿ ਤਾ ਉਹ ਜੀ ਇੱਦਾਂ ਹੀ ਬਸ। ਨਹੀਂ, ਮੈਂ ਆਪਣੀ ਗੱਲ ਕਰਾਂ ਤੇ ਜੇ ਮੈਂ ਇਹ ਕਹਿੰਦਾ ਕਿ ਮੈਂ ਨਹੀਂ ਕਿਸੇ ਰੱਬ, ਭਗਵਾਨ, ਅੱਲਾ, ਗੋਡ ਨੂੰ, ਇਸ ਸ਼ਕਤੀ ਨੂੰ ਨਹੀਂ ਮੰਨਦਾ, ਤਾਂ ਫਿਰ ਮੈਨੂੰ ਇਹ ਵੀ ਕਹਿਣਾ ਪਊਗਾ ਕਿ ਅੱਜ ਤੱਕ ਮੇਰੀ ਜ਼ਿੰਦਗੀ ਦੇ ਵਿੱਚ ਜੋ ਵੀ ਧੋਖੇ ਧੜੀਆਂ, ਫਰਾਡ, ਬੇਈਮਾਨੀ ਮੇਰੇ ਨਾਲ ਹੋਈ ਆ, ਉਹ ਕਿਸੇ ਨੇ ਨਹੀਂ ਕੀਤੀ, ਉਹ ਮੇਰੀ ਗਲਤੀ ਸੀ। ਕਿਸੇ ਨੇ ਥੋੜ੍ਹੀ ਮੈਨੂੰ ਕਿਹਾ ਸੀ ਕਿ ਮੇਰੇ 'ਤੇ ਬੇਇੰਤਹਾ ਬਹੁਤ ਜ਼ਿਆਦਾ ਵਿਸ਼ਵਾਸ ਕਰ। ਇਹ ਤੇ ਮੇਰੀ ਬੇਵਕੂਫੀ ਹੈ ਨਾ। ਸਪਸ਼ਟਲੀ ਕਹਿ ਕੇ ਵੇਖੋ ਆਪਣੇ ਆਪ ਨੂੰ, ਕਿੰਨਾ ਔਖਾ ਨਾ ਇਹ ਮੰਨਣਾ ਕਿ ਜੋ ਵੀ ਕੁਛ ਮੇਰਾ ਗਲਤ, ਮਾੜਾ, ਬੁਰਾ ਹੋਇਆ ਵਾ, ਉਹ ਮੇਰੀ ਬੇਵਕੂਫੀ ਦੇ ਨਾਲ, ਮੇਰੇ ਜ਼ਿਆਦਾ ਇਮੋਸ਼ਨਲ ਹੋਣ ਦੇ ਨਾਲ, ਆਪਣੇ ਆਪ ਦਾ ਬੈਲੈਂਸ ਨਾ ਕਰਨ ਕਾਰਨ ਕਰਨ ਦੇ ਨਾ ਕਾਰਨ ਹੋਣ ਦਾ ਕਰਕੇ ਇਹ ਸਭ ਕੁਛ ਮੇਰੇ ਨਾਲ ਹੋਇਆ ਵਾ। ਸੋ ਸਾਨੂੰ ਇਹ ਜ਼ਿੰਮੇਵਾਰੀ ਚੁੱਕਣੀ ਪਊਗੀ। ਜੇ ਅਸੀਂ ਇਹ ਕਹਿੰਦੇ ਹਾਂ ਕਿ ਅਸੀਂ ਨਹੀਂ ਕਿਸੇ ਸ਼ਕਤੀ ਨੂੰ ਮੰਨਦੇ, ਤਾਂ ਫਿਰ ਸਾਨੂੰ ਇਹ ਕਹਿਣਾ ਪਊਗਾ ਕਿ ਉਹ ਸਾਰਾ ਕੁਛ ਜੋ ਵੀ ਮੇਰੇ ਨਾਲ ਹੋਇਆ ਵਾਪਰਾ ਚੰਗਾ, ਉਹ ਮੇਰੀ ਅਕਲ, ਬੁੱਧੀ, ਸਮਝ ਦੀ ਬਦੌਲਤ। ਅਗਰ ਜੋ ਮੇਰੇ ਨਾਲ ਮਾੜਾ ਹੋਇਆ, ਧੋਖਾ, ਫਰੇਬ, ਜੋ ਵੀ ਕੁਛ ਹੋਇਆ, ਉਹ ਮੇਰੀ ਬੇਵਕੂਫੀ ਦੇ ਨਾਲ। ਸੋ ਸੌਦਾ ਬੜਾ ਔਖਾ ਵਾ। ਸੋਚ ਸਮਝ ਕੇ ਬਿਆਨਬਾਜ਼ੀ ਕਰਿਆ ਕਰੋ ਕਿ ਮੈਂ ਨਹੀਂ ਮੰਨਦਾ ਕਿਸੇ ਨੂੰ, ਕਿਉਂਕਿ ਉਹਨਾਂ ਵਾਸਤੇ, ਆਸਤਿਕ ਲੋਕਾਂ ਵਾਸਤੇ ਬਹੁਤ ਸੌਖਾ ਵਾ, ਕਿਉਂਕਿ ਉਹਨਾਂ ਨੇ ਤਾਂ ਬਸ ਅੱਗੇ ਘੜ ਕੇ ਰੱਖਿਆ ਜਵਾਬ, ਉਹ ਇਹ ਤੇ ਜੀ ਉਹਦੀ ਕਰੋਪੀ ਹੋ ਗਈ ਤੇ ਮੇਰੀ ਬੁੱਧ ਭ੍ਰਿਸ਼ਟ ਹੋ ਗਈ ਜੀ, ਤੇ ਮੇਰੇ ਕੋਲ ਇੱਦਾਂ ਹੋ ਗਿਆ ਤੇ ਇੱਦਾਂ ਹੋ ਗਿਆ, ਇੱਦਾਂ ਹੋ ਗਿਆ। ਚੰਗਾ ਹੋ ਗਿਆ ਤਾਂ ਉਹ ਕਹਿੰਦੇ ਅਸੀਂ ਕੀਤਾ, ਜੇ ਮਾੜਾ ਹੋਇਆ ਤਾਂ ਕਹਿੰਦੇ ਸਾਡੇ ਰੱਬ, ਭਗਵਾਨ, ਅੱਲਾ, ਗੋਡ ਦੀ ਮਰਜ਼ੀ। ਸੋ ਬੜਾ ਔਖਾ ਏ ਨਾਸਤਿਕ ਹੋਣਾ।